ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰੀਏ ਇੱਕ ਨਜ਼ਰ। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਕਰਿਓ ਸ਼ੇਅਰ, ਲਾਈਕ। ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ ਮੌਕੇ ਦੀਆਂ, ਜਿੱਥੇ ਟ੍ਰੈਫਿਕ ਪੁਲਿਸ ਸਮਾਣਾ ਇੰਚਾਰਜ ਨੇ ਜਿਹੜੇ ਉੱਥੇ ਝਿਲਮਿਲ ਸਿੰਘ ਜੀ ਤੇ ਹੌਲਦਾਰ ਜਸਪਾਲ ਸਿੰਘ ਜੀ, ਉਹਨਾਂ ਵੱਲੋਂ ਚੈਕਿੰਗ ਪੂਰੇ ਜ਼ੋਰਾਂ ਸ਼ੋਰਾਂ ਤੇ ਇੱਥੇ ਕੀਤੀ ਜਾ ਰਹੀ ਹੈ। ਇਹ ਗੱਡੀ ਹੈ ਜਿਹੜੀ ਪਿਕਅਪ, ਇਹਦੇ ਵਿੱਚ ਸਮਾਨ ਢੋ ਸਕਦੇ ਨੇ, ਸਵਾਰੀਆਂ ਨਹੀਂ। ਚਲਾਨ ਕੀਤਾ ਗਿਆ। ਹੱਦ ਨਾਲੋਂ ਵੱਧ ਸਵਾਰੀਆਂ ਇਹਦੇ ਵਿੱਚ ਦੇਖੋ ਤੁਸੀਂ ਭਰੀਆਂ ਹੋਈਆਂ ਨੇ। ਸਮਾਣੇ ਸ਼ਹਿਰ ਦੇ ਵਿੱਚ ਪਹਿਲਾਂ ਇੱਕ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ, ਜਿੱਥੇ ਛੋਟੇ ਛੋਟੇ ਬੱਚੇ ਰੱਬ ਨੂੰ ਪਿਆਰੇ ਹੋ ਗਏ, ਉਹਨਾਂ ਦਾ ਐਕਸੀਡੈਂਟ ਹੋਇਆ, ਜਹਾਨ ਤੋਂ ਚਲੇ ਗਏ। ਤੇ ਹੁਣ ਦੁਬਾਰਾ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਇਸ ਕਰਕੇ ਟ੍ਰੈਫਿਕ ਪੁਲਿਸ ਵਾਲੇ ਦੇਖ ਰਹੇ ਨੇ ਕੋਈ ਇਸ ਤਰ੍ਹਾਂ ਦੀ ਅਣਗਹਿਲੀ ਤਾਂ ਨਹੀਂ ਕਰ ਰਿਹਾ। ਇਹਨਾਂ ਦਾ ਚਲਾਨ ਕੀਤਾ ਗਿਆ। ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਸ਼ਹਿਰ ਸਮਾਣੇ ਦੀਆਂ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਇੰਨੀਆਂ ਸਵਾਰੀਆਂ ਕੋਈ ਮਿੰਨੀ ਬੱਸ ਦੇ ਵਿੱਚ ਵੀ ਨਹੀਂ ਭਰਦਾ, ਇੱਕ ਮਿੰਨੀ ਬੱਸ ਦੇ ਵਿੱਚ ਵੀ ਨਹੀਂ ਭਰਦਾ, ਪਰ ਇਹ ਵੀਰ ਇੱਕ ਮਹਿੰਦਰਾ ਪਿਕਅਪ ਦੇ ਵਿੱਚ ਲਈ ਜਾ ਰਿਹਾ, ਜਦ ਕਿ ਇਹਦੇ ਵਿੱਚ ਆਰਡਰ ਨਹੀਂ ਹੈਗਾ ਸਵਾਰੀਆਂ ਲੈ ਕੇ ਜਾਣ ਦਾ। ਇਹਦੇ ਵਿੱਚ ਅਸੀਂ ਸਮਾਨ ਢੋ ਸਕਦੇ ਹਾਂ, ਪਰ ਸਵਾਰੀਆਂ ਨਹੀਂ। ਇਸ ਵੀਰ ਦਾ ਚਲਾਨ ਕੀਤਾ ਗਿਆ। ਤੁਸੀਂ ਦੇਖਿਆ ਮੌਕੇ ਦੀਆਂ ਤਸਵੀਰਾਂ ਤੇ ਨਾਲ ਨਾਲ ਟ੍ਰੈਫਿਕ ਪੁਲਿਸ ਨੇ ਇੱਕ ਬਹੁਤ ਵੱਡਾ ਹੋਰ ਵੀ ਨਿਯਮ ਲਾਗੂ ਕਰ ਦਿੱਤਾ ਹੈ ਭਾਰੀ ਵਾਹਨਾਂ ਵਾਸਤੇ, ਜਿਵੇਂ ਟਿੱਪਰ ਹੋ ਗਏ, ਟਰਾਲੇ ਹੋ ਗਏ ਵੱਡੇ, ਉਹ ਸਵੇਰੇ 6 ਵਜੇ ਤੋਂ 9 ਵਜੇ ਤੱਕ ਉਹਨਾਂ ਦੀ ਐਂਟਰੀ ਬੰਦ ਕੀਤੀ ਗਈ ਹੈ। ਦੁਪਹਿਰੇ 1 ਵਜੇ ਤੋਂ ਸ਼ਾਮ 4 ਵਜੇ ਤੱਕ ਆਵਾਜਾਈ ਉਹਨਾਂ ਦੀ ਬੰਦ ਰਹੇਗੀ। ਉਲੰਘਣਾ ਕਰਨ ਵਾਲੇ ਤੇ ਸਖਤ ਕਾਰਵਾਈ ਵੀ ਕੀਤੀ ਜਾਊਗੀ ਤੇ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ। ਸੋ ਇਹ ਅੱਜ ਜੋ ਟ੍ਰੈਫਿਕ ਪੁਲਿਸ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਚੰਗਾ ਕੰਮ ਕਰ ਰਹੀ ਹੈ ਤੇ ਸ਼ਲਾਘਾਯੋਗ ਹੈ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਟ੍ਰੈਫਿਕ ਪੁਲਿਸ ਦੇ ਅਧਿਕਾਰੀ ASI incharge Jhirmil Singh, ASI Satwinder Singh ਤੇ ਜਸਪਾਲ ਸਿੰਘ ਹੌਲਦਾਰ ਨੇ ਕਿਹਾ, ਕਿਸੇ ਵੀ ਤਰ੍ਹਾਂ ਦਾ ਵਾਹਨ ਗਲਤ ਸਾਨੂੰ ਮਿਲਦਾ ਸੀ, ਨਾਲ ਦੇ ਨਾਲ ਚਲਾਨ ਵੀ ਕਰਾਂਗੇ ਤੇ ਸਖਤ ਕਾਰਵਾਈ ਵੀ ਕਰਾਂਗੇ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ। ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਵੀਡੀਓ ਸਾਡੇ ਦਿੱਤੇ ਹੋਏ ਸਕਰੀਨ ਨੰਬਰ ਤੇ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।